ਸਤਿ ਸ੍ਰੀ ਅਕਾਲ ਦੋਸਤੋ। ਉਮੀਦ ਦਾ ਇੱਕ ਉਹ ਪਲ ਜੋ ਖੁਸ਼ੀ ਦੇ ਨਾਲ ਬਚਪਨ ਵਰਗਾ ਜੋਸ਼ ਵੀ ਭਰ ਦੇਵੇ, ਤੇ ਉਹ ਪਲ ਹੈ ਜਦੋਂ lottery ਦੀ ਟਿਕਟ ਖਰੀਦੀ ਜਾਂਦੀ ਹੈ। ਅਕਸਰ ਜਦ ਵੀ ਇਨਸਾਨ lottery ਦੀ ਟਿਕਟ ਖਰੀਦਦਾ ਹੈ ਤਾਂ ਮਨ ਚਾਵਾਂ ਦੇ ਨਾਲ ਭਰ ਜਾਂਦਾ ਹੈ, ਦਿਲ ਵੀ ਵੱਡਾ ਸੁਪਨਾ ਦੇਖ ਲੈਂਦਾ ਹੈ। ਇਨਸਾਨ ਬੜੇ ਚਾਵਾਂ ਨਾਲ ਟਿਕਟ ਖਰੀਦਦਾ ਹੈ, ਦਿਲ ਵਿੱਚ ਛੋਟਾ ਜਿਹਾ ਸੁਪਨਾ ਦੇਖ ਕੇ ਕਿ ਸ਼ਾਇਦ ਕਿਸਮਤ ਹੁਣ ਮੁਸਕਰਾ ਦੇਵੇਗੀ। ਇੱਦਾਂ ਹੀ ਜ਼ਿੰਦਗੀ 'ਚ ਕਈ ਵਾਰ ਕੁਝ ਛੋਟੇ-ਛੋਟੇ ਪਲ ਵੱਡੀ ਖੁਸ਼ੀ ਦੇ ਦਿੰਦੇ ਹਨ। ਬੜੇ ਬੜੇ ਚਾਵਾਂ ਨਾਲ ਟਿਕਟ ਖਰੀਦਣਾ ਹੀ ਨਹੀਂ, ਫਿਰ ਰਿਜ਼ਲਟ ਤੱਕ ਦਾ ਇੰਤਜ਼ਾਰ ਕਰਨਾ ਵੀ ਇੱਕ ਅਹਿਮ ਰੋਲ ਅਦਾ ਕਰਦਾ ਹੈ। ਕੁਝ ਦਿਨਾਂ ਦਾ ਇੰਤਜ਼ਾਰ ਕਈਆਂ ਲਈ ਸਿਰਫ ਦਿਨਾਂ ਦੀ ਗਿਣਤੀ ਹੋ ਸਕਦਾ ਹੈ, ਪਰ ਜਿਸ ਦਿਲ ਨੇ ਇਹ ਉਡੀਕ ਕੀਤੀ ਹੋਵੇ, ਉਸ ਦੇ ਲਈ ਤਾਂ ਇਹ ਯਾਤਰਾ ਹੀ ਹੋ ਸਕਦੀ ਹੈ। ਯਾਤਰਾ ਜਜ਼ਬਾਤਾਂ ਦੀ, ਉਮੀਦਾਂ ਦੀ ਅਤੇ ਚਾਹਤਾਂ ਦੀ। ਹਰ ਸਵੇਰ ਇੱਕ ਨਵੀਂ ਰੋਸ਼ਨੀ ਦੇ ਨਾਲ ਆਉਂਦੀ ਹੈ। ਦਿਲ ਵਿੱਚ ਪਿਆ ਚਾਅ ਉਸ ਰੋਸ਼ਨੀ ਤੋਂ ਵੀ ਵੱਧ ਜਗਮਗਾਉਂਦਾ ਹੈ। ਟਿਕਟ ਖਰੀਦਣ ਤੋਂ ਲੈ ਕੇ ਰਿਜ਼ਲਟ ਤੱਕ ਦੇ ਇੰਤਜ਼ਾਰ ਦਾ ਸਫ਼ਰ ਕਦੀ ਸੌਖਾ ਨਹੀਂ ਹੁੰਦਾ ਹੈ, ਕਿਉਂਕਿ ਹਰ ਪਲ ਦੇ ਵਿੱਚ ਇੱਕ ਉਮੀਦ ਬੱਧੀ ਹੋ ਸਕਦੀ ਹੈ। ਇਹੀ ਨਹੀਂ, ਕਈ ਵਾਰ ਦਿਲ ਅਤੇ ਦਿਮਾਗ ਵਿੱਚ ਸਵਾਲ ਵੀ ਤਾਂ ਉੱਠਦੇ ਹਨ, ਕੀ ਇਹ ਉਮੀਦ ਪੂਰੀ ਹੋਵੇਗੀ? ਕੀ ਇਹ ਇੰਤਜ਼ਾਰ ਕਾਬਲੇ ਸਫ਼ਰ ਹੈ ਜਾਂ ਨਹੀਂ? ਪਰ ਫਿਰ ਵੀ ਦਿਲ ਦੀ ਚਾਹਤ ਬੰਦੇ ਨੂੰ ਹਾਰ ਨਹੀਂ ਮੰਨਣ ਦਿੰਦੀ। ਇੰਤਜ਼ਾਰ ਦੀਆਂ ਖੂਬੀਆਂ ਵੀ ਅਹਿਮ ਹੁੰਦੀਆਂ ਹਨ, ਇਹੀ ਤਾਂ ਬੰਦੇ ਨੂੰ ਸਬਰ ਸਿਖਾਉਂਦੀਆਂ ਹਨ। ਅੰਤ ਰਿਜ਼ਲਟ ਆਉਣ ਤੇ ਜਦ ਪਤਾ ਲੱਗੇ ਕਿ ਕੁਝ ਨਹੀਂ ਨਿਕਲਿਆ ਹੈ, ਤਾਂ ਦਿਲ ਕੁਝ ਪਲ ਲਈ ਟੁੱਟਦਾ ਤਾਂ ਹੈ, ਪਰ ਫਿਰ ਅੰਦਰੋਂ ਇੱਕ ਆਵਾਜ਼ ਆਉਂਦੀ ਹੈ, ਹਰ ਹਾਰ ਦੇ ਪਿੱਛੇ ਇੱਕ ਵੱਡੀ ਜਿੱਤ ਹੁੰਦੀ ਹੈ। ਦਰਅਸਲ ਬੰਦਾ ਚਾਅ ਨਾਲ ਇੰਤਜ਼ਾਰ ਕਰੇ ਅਤੇ ਅਖੀਰ ਵਿੱਚ ਖਾਲੀ ਹੱਥ ਰਹਿ ਜਾਵੇ, ਉਹ ਅਹਿਸਾਸ ਬੜਾ ਹੀ ਔਖਾ ਲੱਗਦਾ ਹੈ। ਇਸ ਦੇ ਨਾਲ ਹੀ ਅੰਤ ਸਿਰਫ ਸੋਚ ਤੇ ਵਿਚਾਰ ਹੀ ਰਹਿ ਜਾਂਦੀ ਹੈ ਕਿ ਫਿਰ ਤੋਂ ਦੁਬਾਰਾ ਕਿਸਮਤ ਅਜਮਾਉਣੀ ਚਾਹੀਦੀ ਹੈ ਜਾਂ ਨਹੀਂ। ਸੋ ਆਓ ਹੁਣ ਤੱਕ ਦੀ ਹੋਈ ਸਾਰੀ ਗੱਲਬਾਤ ਨੂੰ ਦੁਬਾਰਾ ਵਿਅਕਤ ਕਰਨ ਦੀ ਕੋਸ਼ਿਸ਼ ਕਰ ਲਈਏ ਇੱਕ ਕਾਵਮਈ ਰੰਗ ਦੇ ਨਾਲ। ਬੜੇ ਚਾਵਾਂ ਨਾਲ ਟਿਕਟ ਖਰੀਦੀ, ਬੜੇ ਚਾਵਾਂ ਨਾਲ ਟਿਕਟ ਖਰੀਦੀ, ਕੀਤਾ 10 ਦਿਨ ਭਾਵੇਂ ਇੰਤਜ਼ਾਰ ਵੀ ਸੀ। ਬੜੇ ਚਾਵਾਂ ਨਾਲ ਟਿਕਟ ਖਰੀਦੀ, ਕੀਤਾ 10 ਦਿਨ ਭਾਵੇਂ ਇੰਤਜ਼ਾਰ ਵੀ ਸੀ। ਰਿਜ਼ਲਟ ਆਇਆ, ਦੇਖਿਆ ਕੁਝ ਨਾ ਨਿਕਲਿਆ। ਰਿਜ਼ਲਟ ਆਇਆ, ਦੇਖਿਆ ਕੁਝ ਨਾ ਨਿਕਲਿਆ। ਹੁਣ ਤਾਂ ਹੱਥ ਵਿੱਚ ਸੋਚ ਤੇ ਵਿਚਾਰ ਹੀ ਸੀ, ਹੁਣ ਤਾਂ ਹੱਥ ਵਿੱਚ ਸੋਚ ਤੇ ਵਿਚਾਰ ਹੀ ਸੀ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਇਹ ਕੰਟੈਂਟ ਵਧੀਆ ਲੱਗਾ। ਹੌਸਲਾ ਅਫਜ਼ਾਈ ਲਈ ਲਾਈਕ, share, comment ਕਰਕੇ ਚੈਨਲ ਨੂੰ subscribe ਜ਼ਰੂਰ ਕਰ ਦੇਣਾ। ਜਲਦ ਮਿਲਦੇ ਹਾਂ ਇੱਕ ਨਵੇਂ ਕੰਟੈਂਟ ਦੇ ਨਾਲ। ਧੰਨਵਾਦ।